ਤੇ ਹੁਣ ਤੇ ਚੱਕ ਦੇ ਫੱਟੇ, ਤੇ ਹੁਣ ਤੇ ਬਹੁਤ ਹੀ ਮਜ਼ਾ ਆने ਵਾਲਾ ਹੈ ਤੇ ਪੰਜਾਬੀਆਂ ਦੀ ਹੋ ਗਈ ਵਾਹ ਜੀ ਵਾਹ। It is international. It is recognizing Punjabi artists all over the globe. Boss ਦੇ ਬਾਅਦ ਮੈਂ ਇੰਟਰਨੈਸ਼ਨਲ ਆਈਕੋਨਿਕ ਜਦੋਂ ਬਾਲੀਵੁੱਡ ਵਿੱਚ ਹੋਇਆ ਸੀ ਜ਼ੀ ਦੇ ਨਾਲ ਐਸੋਸੀਏਟ ਹੋ ਕੇ, ਤੇ ਮੈਂ ਉਧਰ ਪਰਫਾਰਮ ਵੀ ਕੀਤਾ ਸੀ, ਮੈਨੂੰ ਅਵਾਰਡ ਵੀ ਮਿਲਾ।
ਹੈ। ਇੱਥੇ ਆਪਣੇ ਪੰਜਾਬ ਦੇ ਆਰਟਿਸਟ ਨਹੀਂ ਹੈ, ਬਾਲੀਵੁੱਡ ਦੇ ਆਰਟਿਸਟ ਵੀ ਹੈ, ਅਫਰੀਕਾ ਤੋਂ ਵੀ ਹੈ, ਯੂਕੇ ਤੋਂ ਵੀ ਹੈ।
ਅਵਾਰਡ ਹੋਣਾ ਜਿਹਦੇ ਵਿੱਚ ਪੋਲੀਵੁੱਡ ਤੇ ਬਾਲੀਵੁੱਡ ਦੋਨੋਂ ਸਟਾਰ ਦੇਖਣ ਨੂੰ ਮਿਲਣਗੇ, ਤੇ ਮੈਂ ਵੀ ਪਹੁੰਚ ਰਹੀ ਹਾਂ ਤੇ ਬਹੁਤ ਐਕਸਾਈਟਡ ਹਾਂ।
ਜਿੰਨਿਆਂ ਵੀ ਪੰਜ ਬੰਦਿਆਂ ਨੂੰ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਨਾਲ ਹੀ ਜਵਾਬ ਦਿੱਤਾ ਕਿ ਹਾਂਜੀ, ਤੁਸੀਂ ਇਹਨੂੰ ਕਰੋ। ਇੱਕ ਹੌਸਲਾ ਅਫਜ਼ਾਈ ਹੋ ਜਾਂਦੀ ਹੈ।
ਸਾਡੇ ਕੋਲ ਇੱਦਾਂ ਦੇ ਬਹੁਤ ਆਰਟਿਸਟ ਨੇ ਜਿਹੜੇ ਬਿਲੋਂਗ ਪੰਜਾਬ ਤੋਂ ਕਰਦੇ ਨੇ, ਲੇਕਿਨ ਅੱਜ ਬਾਲੀਵੁੱਡ 'ਚ ਕੰਮ ਕਰ ਰਹੇ ਆ। ਤਾਂ ਬੇਸਿਕਲੀ ਅਸੀਂ ਉਹਨਾਂ ਨੂੰ ਵੀ ਇੱਕ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਦੇ ਥਰੂ ਇੱਕ ਜਗ੍ਹਾ ਤੇ ਇਕੱਠਾ ਕਰਨਾ ਚਾਹੁੰਦੇ ਹਾਂ।
ਤੇ ਹੁਣ ਮੈਂ ਸਾਰੇ ਕਲਾਕਾਰਾਂ ਨੂੰ ਲਾਈਵ ਮਿਲਾਂਗੀ, ਉਹਨਾਂ ਦੇ ਨਾਲ ਪਰਫਾਰਮੈਂਸ ਹੋਗੀ ਜਾਂ ਸਿੰਗਿੰਗ ਹੋਗੀ, ਉਹ ਤੇ ਮੈਨੂੰ ਨਹੀਂ ਪਤਾ ਉਸ ਦਿਨ ਕੀ ਹੋਣੇ ਵਾਲਾ ਹੈ, but there's going to be surprise element for sure. All I want to say, Punjab industry, I love you and all the Punjabis out there. Mannara loves you.
ਇਸ ਲੈਵਲ ਨੂੰ ਲਿਆਉਣ ਲਈ ਸਾਡੀ ਸਭ ਤੋਂ ਜ਼ਿਆਦਾ ਹੈਲਪ ਕ੍ਰਿਸਟਲ ਸਵਿਚ ਗੇਅਰ ਨੇ ਕੀਤੀ ਹੈ, ਨਾਲ ਹੀ Z5 ਜੁੜ ਗਿਆ ਸਾਡੇ ਨਾਲ, ਨਾਲ ਹੀ ਜੀਓ ਤੇ ਬਿਗ FM।
ਕਿ ਲੇਕਿਨ ਜਿਹੜੇ ਵੀ ਹੈ, ਜਿਵੇਂ ਪੰਜ ਸਟਾਰ ਹੈ, best director, best actor, best singer ਹੈ, ਬੈਸਟ ਪਲੇਬੈਕ ਸਿੰਗਰ ਹੈ, ਇਹ ਸਾਰੀ ਜਿਹੜੀ ਨੋਮੀਨੇਸ਼ਨ ਹੈ ਉਹ ਸਾਰੀ ਜ਼ੀਓ ਕੋਲ ਹੈ।
ਕਿਵੇਂ ਦੇਖਦੇ ਹੋ ਕਿ ਅੱਜ ਪੰਜਾਬ ਦੇ ludhiana ਸ਼ਹਿਰ ਦੇ ਵਿੱਚ ਫਿਰ ਇੱਕ ਵਾਰ ਉਹ ਸਾਰੇ ਪੰਜਾਬੀ ਮਾਹੌਲ ਦੇ ਕਲਾਕਾਰ ਇਕੱਠੇ ਹੋਏ?
ਮੈਨੂੰ ਬਹੁਤ ਹੀ ਐਕਸਾਈਟਮੈਂਟ ਹੋ ਰਹੀ ਹੈ ਕਿ ਇੰਟਰਨੈਸ਼ਨਲ ਆਈਕੋਨਿਕ ਅਵਾਰਡ ਜਿਹੜਾ ਬੰਬੇ 'ਚ it's very very famous there, ਹੁਣ ਇੱਧਰ ਪੰਜਾਬ ਵਿੱਚ ਹੀ ਆ ਰਿਹਾ। ਤੇ Big Boss ਦੇ ਬਾਅਦ ਮੈਂ ਇੰਟਰਨੈਸ਼ਨਲ ਆਈਕੋਨਿਕ ਜਦੋਂ ਬਾਲੀਵੁੱਡ ਵਿੱਚ ਹੋਇਆ ਸੀ ਜ਼ੀ ਦੇ ਨਾਲ ਐਸੋਸੀਏਟ ਹੋ ਕੇ, ਤੇ ਮੈਂ ਉਧਰ ਪਰਫਾਰਮ ਵੀ ਕੀਤਾ ਸੀ, ਮੈਨੂੰ ਅਵਾਰਡ ਵੀ ਮਿਲਾ। ਤੇ ਹੁਣ ਮੈਂ ਆਫ ਕੋਰਸ ਮੈਂ ਪੰਜਾਬਣ ਹਾਂ। I am born in Ambala Military Hospital, brought up in Delhi, working in Bombay. ਤੇ ਹੁਣ I think ਇਹ ਟਾਈਮ ਹੈ ਕਿ ਮੈਨੂੰ ਮੇਰੀ roots, they are calling me back. So I am here to represent Iconic Awards, International Iconic Awards here in Ludhiana, Punjab. So IIA Bollywood is happening ਤੇ ਮੈਨੂੰ ਬਹੁਤ ਹੀ ਚੰਗਾ ਲੱਗ ਰਿਹਾ ਹੈ। First time I'll be witnessing the complete Punjab industry and I so look forward. ਮੇਰੀ ਗਾੜੀ ਤੇ which always you have a Punjabi music playing 24/7 whenever I'm in the car. ਤੇ ਹੁਣ ਮੈਂ ਸਾਰੇ ਕਲਾਕਾਰਾਂ ਨੂੰ ਲਾਈਵ ਮਿਲਾਂਗੀ, ਉਹਨਾਂ ਦੇ ਨਾਲ ਪਰਫਾਰਮੈਂਸ ਹੋਗੀ ਜਾਂ ਸਿੰਗਿੰਗ ਹੋਗੀ, ਉਹ ਤੇ ਮੈਨੂੰ ਨਹੀਂ ਪਤਾ ਉਸ ਦਿਨ ਕੀ ਹੋਣੇ ਵਾਲਾ ਹੈ, but there's going to be surprise element for sure and I so look forward. ਤੇ ਜਿਹੜੇ ਵੀ Mannara Chopra ਦੇ ਚਾਹਣ ਵਾਲੇ ਆ, ਮੈਂ ਉਹਨਾਂ ਨੂੰ ਡੈਫੀਨੇਟਲੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਆ ਗਈ ਹਾਂ ਇੱਧਰ IIA Bollywood ਦੇ ਲਈ, ਇੱਧਰ ludhiana, ਤੇ ਹੁਣ ਤੇ ਚੱਕ ਦੇ ਫੱਟੇ, ਤੇ ਹੁਣ ਤੇ ਬਹੁਤ ਹੀ ਮਜ਼ਾ ਆने ਵਾਲਾ ਹੈ। ਤੇ ਪੰਜਾਬੀਆਂ ਦੀ ਹੋ ਗਈ ਵਾਹ ਜੀ ਵਾਹ, ਤੇ ਆਈਕੋਨਿਕ ਅਵਾਰਡ ਦੀ ਵੀ ਹੋ ਗਈ ਵਾਹ ਜੀ ਵਾਹ। So I look forward for the 21st and I look forward to be there.
Ma'am, ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਉਪਰਾਲੇ ਹਮੇਸ਼ਾ punjab ਦੇ ਵਿੱਚ ਹੁੰਦੇ ਰਹਿਣੇ ਚਾਹੀਦੇ, ਕਿਉਂਕਿ punjab ਦੀ ਧਰਤੀ ਤੋਂ ਇੰਨੇ ਕਲਾਕਾਰ ਉੱਠ ਕੇ ਬਾਹਰ ਦੇ ਵਿਦੇਸ਼ਾਂ ਤੱਕ ਗਏ ਨੇ, punjab ਦੇ ਵਿੱਚ ਇਕੱਠੇ ਹੋਣੇ ਚਾਹੀਦੇ ਨੇ?
ਮੇਰੇ ਵੀ ਬਹੁਤ ਸਾਰੇ ਪੰਜਾਬੀ ਸਿੰਗਰਸ ਨੇ, ਨਾਮ ਨਹੀਂ ਲੈ ਸਕਦੀ, ਅੱਛਾ ਨਹੀਂ ਲੱਗਦਾ, ਬਟ ਆਫ ਕੋਰਸ ਜਦੋਂ ਮੈਂ ਕੈਨੇਡਾ ਵੀ ਜਾਂਦੀ ਹਾਂ ਜਾਂ US ਵੀ ਜਾਂਦੀ ਹਾਂ, ਪੰਜਾਬੀ ਲੋਕਾਂ ਦੀ ਇੱਕ ਗੱਲ ਹੈ, ਉਹ ਆਪਣੇ ਰੂਟਸ ਦੇ ਨਾਲ ਬੜੇ ਜੁੜੇ ਹੋਏ ਨੇ। ਤੇ ਉਧਰ ਗੁਰਦੁਆਰੇ ਵੀ ਜਾਓ ਜਾਂ ਉਹਨਾਂ ਦੇ local, even if you go to New Jersey, you see so many Punjabi people around. So ਬਹੁਤ ਹੀ ਵਧੀਆ ਲੱਗਦਾ ਹੈ ਤੇ ਪੰਜਾਬੀ ਤੇ ਛਾਏ ਹੋਏ ਨੇ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ even at the international level, ਤੇ ਬਹੁਤ ਚੰਗਾ ਲੱਗਦਾ ਹੈ। ਪੰਜਾਬੀ ਕਿੱਧਰ ਨਹੀਂ ਨੇ, ਆਧਾ I think punjab ਤੇ ਕੈਨੇਡਾ ਵਿੱਚ ਹੀ ਹੈ, and all the Punjabis are rocking, and ਇਸ ਤਰ੍ਹਾਂ ਦੀ you know ਇਸ ਤਰ੍ਹਾਂ ਦੇ ਅਵਾਰਡ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ punjab ਇੰਡਸਟਰੀ ਇੰਟਰਨੈਸ਼ਨਲ ਲੈਵਲ ਤੇ ਆ ਚੁੱਕੀ ਹੈ। ਹਾਊਸਫੁੱਲ ਜਾਂਦੇ ਨੇ ਜਦੋਂ ਕਨਸਰਟ ਵੀ ਹੁੰਦੇ ਨੇ। ਹਜੇ ਦਿਲਜੀਤ ਦਾ ਕਨਸਰਟ ਹੁਆ, ਤੁਸੀਂ ਦੇਖਿਆ, back to back international level ਤੇ, like people are coming. So of course the punjab industry is big and it's going global, and IIA in itself, it says International Iconic Award. So it is international. It is recognizing Punjabi artists all over the globe and they are coming under one roof. ਬਹੁਤ ਸਾਰੇ ਇੰਟਰਨੈਸ਼ਨਲ ਆਰਟਿਸਟ ਨੇ ਜੋ ਆਈਕੋਨਿਕ ਅਵਾਰਡ ਦੇ ਲਈ ਇੰਡੀਆ ਆ ਰਹੇ ਨੇ ਤੇ ਉਹਨਾਂ ਨੂੰ ਪ੍ਰੈਜ਼ੈਂਟ ਕਰ ਰਹੇ ਨੇ ਇੰਟਰਨੈਸ਼ਨਲ ਗਰਾਊਂਡ ਤੋਂ। So I think it's a great association.
Ma'am, ਤੁਹਾਡੀ ਕਿਸ ਤਰ੍ਹਾਂ ਦੀ ਸਪੋਰਟ ਰਹਿਣ ਵਾਲੀ ਹੈ ਇੰਟਰਨੈਸ਼ਨਲ ਆਈਕੋਨਿਕ ਅਵਾਰਡ?
ਮੇਰੀ ਤੇ ਬਹੁਤ ਸਪੋਰਟ ਰਹੇਗੀ because Iconic Awards is like a family, ਤੇ ਮੈਨੂੰ ਬਹੁਤ ਮਜ਼ਾ ਆਏਗਾ।
punjab ਵੀ ਫਸਟ ਟਾਈਮ ਆਏ ਤੁਸੀਂ ਕਹਿ ਰਹੇ ਸੀ, ਕਿਵੇਂ ਦਾ ਲੱਗਾ punjab?
punjab ਵੀ ਫਸਟ ਟਾਈਮ ਆਈ ਹਾਂ, ਐਂਡ ਆਫ ਕੋਰਸ ਮੈਂ ਅੰਬਾਲੇ ਆਂਦੀ ਸੀ as a little girl because it's my ਨਾਨੀ's house, but ਮੈਨੂੰ ਬਹੁਤ ਅੱਛਾ ਲੱਗਦਾ ਹੈ ਜਦੋਂ ਮੈਂ punjab ਆਉਂਦੀ ਹਾਂ, ਮੈਨੂੰ ਮੌਕਾ ਮਿਲਦਾ ਹੈ ਕਿ ਮੈਂ ਆਪਣੀ ਪੰਜਾਬੀ ਟਰਾਇਲ ਐਂਡ ਟੈਸਟ ਕਰਾਂ ਤੇ ਗ੍ਰਾਮਰ ਕਰੈਕਟ ਕਰਾਂ।
punjab ਦੇ ਲੋਕਾਂ ਨੂੰ ਕੁਝ ਕਹਿਣਾ ਜੀ, punjab ਦੇ ਲੋਕਾਂ ਨੂੰ ਕੁਝ ਕਹਿਣਾ ਚਾਹੋ?
ਆਫ ਕੋਰਸ punjab ਦੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ Bigg Boss ਵਿੱਚ ਤੁਸੀਂ ਮੈਨੂੰ ਟੌਪ 3 ਤੱਕ ਪਹੁੰਚਾਇਆ ਐਂਡ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਇੰਨੀ ਰਿਸਪੈਕਟ ਦਿੱਤੀ। ਜਦੋਂ ਵੀ ਮੈਂ ਰੋਡ ਤੇ ਜਾਂਦੀ ਹਾਂ ਤੇ ਲੋਕ ਕਹਿੰਦੇ, "ਅਰੇ ਉਹ mannara, ਇੱਧਰ ਆ, ਪਿਕਚਰ ਲੈਣੀ ਹੈ।" ਤਾਂ ਮੈਨੂੰ ਬਹੁਤ ਵਧੀਆ ਲੱਗਦਾ ਹੈ। ਤੁਸੀਂ ਮੈਨੂੰ ਆਪਣੇ ਘਰ ਦੀ ਕੁੜੀ ਸਮਝਿਆ ਅਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੀ ਕੁੜੀ ਮੇਰੇ ਵਾਕਨ ਬਣੇ ਕੱਲ੍ਹ ਨੂੰ, ਤੇ ਜਿੰਨੀ ਸੌਫਟ ਹੋ ਤੇ ਓਨੀ ਸਟਰੋਂਗ ਵੀ ਹੋ, just like a woman of today. And that's all I want to say. Punjab industry, I love you and all the Punjabis out there. Mannara loves you.
Thank you.
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਅੱਜ ਨੈਸ਼ਨਲ ਆਈਕੋਨਿਕ ਅਵਾਰਡ ਦੇ ਵਿੱਚ ਪਹੁੰਚੇ ਹੋ, ਕਿਉਂਕਿ punjab ਦੇ ਤਮਾਮ ਕਲਾਕਾਰ ਜੋ ਬਾਹਰ ਗਏ ਨੇ, ਉਹ ਫਿਰ ਇੱਕ ਵਾਰ punjab ਦੇ ਵਿੱਚ ਕਿਤੇ ਨਾ ਕਿਤੇ ਇਕੱਠੇ ਨਜ਼ਰ ਆਉਣਗੇ।
ਬਿਲਕੁਲ, ਬਹੁਤ ਵਧੀਆ ਗੱਲ ਹੈ। ਦੇਖੋ, ਇਦਾਂ ਦਾ ਵਧੀਆ ਉਪਰਾਲਾ ਹੋ ਰਿਹਾ, ਉਹ ਵੀ ludhiana ਦੇ ਵਿੱਚ, ਤੇ ਬਿਲਕੁਲ ਚੰਗਾ ਲੱਗੂਗਾ ਜਦੋਂ ਅਵਾਰਡ ਹੋਣਾ ਜਿਹਦੇ ਵਿੱਚ ਬਾਲੀਵੁੱਡ ਤੇ ਬਾਲੀਵੁੱਡ ਦੋਨੋਂ ਸਟਾਰ ਦੇਖਣ ਨੂੰ ਮਿਲਣਗੇ, ਤੇ ਮੈਂ ਵੀ ਪਹੁੰਚ ਰਹੀ ਹਾਂ ਤੇ ਬਹੁਤ ਐਕਸਾਈਟਡ ਹਾਂ। Thank you.
Ma'am, ਕਿਵੇਂ ਦਾ ਲੱਗਿਆ ਕਿ ਅੱਜ ਕਾਫੀ ਕਲਾਕਾਰ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਨਾਲ ਮਿਲ ਕੇ ਕਿਵੇਂ ਦਾ ਲੱਗਾ? punjab ਦੇ ਵਿੱਚ punjab ਦੇ ਲੋਕ ਕਿਸ ਤਰ੍ਹਾਂ ਦੇਖਦੇ ਨੇ ਪੰਜਾਬੀ ਕਲਾਕਾਰਾਂ ਨੂੰ?
ਆਲਮੋਸਟ ਅਸੀਂ ਸਾਰੇ ਆਪਸ ਦੇ ਵਿੱਚ ਮਿਲਦੇ ਰਹਿੰਦੇ ਹਾਂ ਤੇ ਹਮੇਸ਼ਾ ਹੀ ਵਧੀਆ ਲੱਗਦਾ ਜਦੋਂ ਸਾਰੇ ਜਾਣੇ ਆਪਸ ਦੇ ਵਿੱਚ ਮਿਲਦੇ ਆ ਤੇ ਵਧੀਆ ਲੱਗਦਾ।
ਮੈਮ, ਫਸਟ ਟਾਈਮ ਇਸ ਅਵਾਰਡ ਦੇ ਵਿੱਚ ਸ਼ਾਮਿਲ ਹੋਵੋਗੇ, ਪਹਿਲਾਂ ਵੀ ਹੋਏ ਹੋ?
ਨਹੀਂ, ਇਹ ਅਵਾਰਡ ਫਸਟ ਟਾਈਮ ਹੀ ਹੋ ਰਿਹਾ, ਤਾਂ ਇਹਦੇ ਵਿੱਚ ਤਾਂ ਫਸਟ ਟਾਈਮ ਹੀ ਹੋ ਰਹੀ ਹਾਂ। ਜਿਹੜੇ ਹੋਰ ਅਵਾਰਡਸ ਹੁੰਦੇ ਆ, ਉੱਥੇ ਜਾਂਦੇ ਰਹਿੰਦੇ ਆ।
ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਨੇ ਤੁਹਾਡੇ ਮੁਤਾਬਕ?
ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਇਸ ਚੀਜ਼ ਦਾ ਉਹਨਾਂ ਨੂੰ ਪਤਾ ਹੋਣਾ ਜਿਹੜੀ ਟੀਮ ਆ, ਤੇ ਮੈਨੂੰ ਮੇਰਾ ਪਤਾ ਕਿ ਜੇ ਮੈਂ ਫ੍ਰੀ ਹੋਈ ਮੈਂ ਜ਼ਰੂਰ ਪਹੁੰਚੂੰਗੀ।
ਕਿਸ ਤਰ੍ਹਾਂ ਦੀ ਸਪੋਰਟ ਰਹੇਗੀ ਇਸ ਫਿਰ ਅਵਾਰਡ ਨੂੰ ਤੁਹਾਡੀ?
ਸਪੋਰਟ ਦੇਖੋ, ਮੈਨੂੰ ਲੱਗਦਾ ਕਿ ਮੈਂ ਕੋਈ ਨਹੀਂ ਹੁੰਦੀ ਸਪੋਰਟ ਕਰਨ ਵਾਲੀ, ਕਿਉਂਕਿ ਇਹ ਅਵਾਰਡ ਸਾਡਾ ਮਾਣ ਹੁੰਦੇ ਆ, ਸਨਮਾਨ ਹੁੰਦੇ ਆ, ਤੇ ਅਸੀਂ ਲੱਕੀ ਆ ਕਿ ਜੇ ਸਾਨੂੰ ਇਦਾਂ ਦੇ ਅਵਾਰਡਸ ਨਾਲ ਨਵਾਜ਼ਿਆ ਜਾਊਗਾ।
ਮੈਮ, ਕੋਈ ਤੁਹਾਡੀ ਨਵੀਂ ਫਿਲਮ ਆ ਰਹੀ ਹੈ, ਉਸ ਦੇ ਬਾਰੇ ਕੁਝ ਦੱਸ ਦਿਓ ਦਰਸ਼ਕਾਂ ਨੂੰ।
ਫਿਲਮਾਂ ਬਹੁਤ ਸਾਰੀਆਂ ਆ ਰਹੀਆਂ ਜੀ। ਜਿਹੜੀ ਹੁਣ ਮੈਂ ਕਰੰਟ ਸ਼ੂਟ ਖਤਮ ਹੋਇਆ ਮੇਰਾ ਨਿੱਕਾ ਜੈਲਦਾਰ 4, ਉਹ ਆ ਰਹੀ ਹੈ ਜੀ।
ਤੇ ਮੈਮ, ਜੋ ਸਪੋਰਟ ਕਰ ਰਹੇ ਨੇ, ਜੋ ਇਹ ਤਮਾਮ ਕਲਾਕਾਰਾਂ ਨੂੰ ਇਕੱਠਾ ਕਰ ਰਹੇ ਨੇ, ਉਹਨਾਂ ਨੂੰ ਕੀ ਕਹੋਗੇ? ਕਿਉਂਕਿ ਇੱਕ ਬਹੁਤ ਅੱਛਾ ਉਪਰਾਲਾ ਉਹਨਾਂ ਵੱਲੋਂ ਕੀਤਾ ਜਾ ਰਿਹਾ।
ਮੈਂ ਬੈਸਟ ਵਿਸ਼ੇਸ ਕਹੂੰਗੀ RR production ਨੂੰ, ਕ੍ਰਿਸਟਲ ਨੂੰ, ਮਨਮੋਹਨ ਜੀ ਨੂੰ, ਰਿਸ਼ਿਤਾ ਨੂੰ, ਤੇ ਵਧੀਆ ਚੀਜ਼ ਆ ਤੇ ਵਧੀਆ ਲੱਗ ਰਿਹਾ ਹਨਾ ਕਿ ludhiana ਦੇ ਵਿੱਚ ਅਵਾਰਡ ਹੋ ਰਿਹਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਅੱਜ ਦੀ ਜਿਹੜੀ ਬੈਠਕ ਰੱਖੀ ਗਈ ਆ, ਉਹਦੇ ਸਿਲਸਿਲੇ 'ਚ ਮੈਂ ਦੱਸ ਰਿਹਾ, ਇਹ ਇੰਟਰਨੈਸ਼ਨਲ ਆਈਕੋਨਿਕ ਅਵਾਰਡ ਹੈ। ਇਹ ਬਾਲੀਵੁੱਡ ਦੇ ਨਾਲ ਰਿਲੇਟਡ ਹੈ, ਜੋ ਕਿ ਅਸੀਂ punjab 'ਚ ਕਰਨ ਜਾ ਰਹੇ ਹਾਂ, ਜਿਹਦੇ 'ਚ ਮੇਰੇ ਦਿਲ 'ਚ ਸੀਗਾ ਸਾਡੇ ਜਿਵੇਂ ਅਸੀਂ ਪੰਜਾਬੀ ਕਲਚਰ ਨੂੰ ਅੱਗੇ ਵਧਾਵਾ ਦਿੰਦੇ ਹਾਂ, ਬੜਾਵਾ ਦਿੰਦੇ ਹਾਂ ਕਿ ਅੱਗੇ ਵਧਣ ਜਾਂ ਕੁਝ ਵੀ ਹੈ। ਜਦੋਂ ਇਹਦੀ ਗੱਲ ਚੱਲ ਰਹੀ ਸੀ ਬੰਬੇ ਦੇ ਵਿੱਚ ਕਿ ਇੱਦਾਂ ਦਾ ਬਾਲੀਵੁੱਡ ਦੇ ਵਿੱਚ ਇੰਟਰਨੈਸ਼ਨਲ ਹੋ ਸਕਦਾ, ਕਹਿੰਦੇ ਅੱਜ ਤੱਕ ਹੋਇਆ ਤਾਂ ਨਹੀਂ ਹੈ। ਅਸੀਂ ਕਿਹਾ ਅਸੀਂ ਕਰਨਾ ਚਾਹੁੰਦੇ ਹਾਂ। ਇਹਨਾਂ ਨੇ ਵੀ ਬੜਾ ਅਗਰੈਸਿਵ ਕੀਤਾ, ਅਗਰੈਸਿਵਲੀ ਇਹਨਾਂ ਨੇ ਹਾਂ ਕੀਤੀ ਹੈ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਇੱਥੇ ਆ ਕੇ ਗੱਲ ਕੀਤੀ ਹੈ, ਜ਼ੀ punjab ਨਾਲ ਕੀਤੀ, ਉਹਨਾਂ ਨੇ 1 ਮਿੰਟ ਤੋਂ ਪਹਿਲਾਂ ਕਿਹਾ ਕਿ ਇਹ ਕਿਸੇ ਨੇ ਸੋਚਿਆ ਨਹੀਂ ਅੱਜ ਤੱਕ ਕਿ ਇੱਦਾਂ ਦਾ ਕੋਈ ਪਲੇਟਫਾਰਮ ਹੋਏ ਜਿੱਥੇ ਕਿ ਆਪਣੇ ਜਿਹੜੇ punjab ਦੇ ਆਰਟਿਸਟ ਜਿਹੜੇ ਆ ਬਾਹਰ ਬੈਠੇ ਆ, ਇੰਨੇ ਸਾਲਾਂ ਤੋਂ ਸਟਰਗਲ ਕਰ ਰਹੇ ਆ, ਉਹਨਾਂ ਦਾ ਸਾਨੂੰ ਫੇਸ ਹੀ ਨਹੀਂ ਪਤਾ, ਜਾਂ ਜਿਹੜੇ ਇੱਥੇ punjab ਦੇ ਆਰਟਿਸਟ ਹੈ ਜੋ ਅੰਦਰ ਹੀ punjab ਤੱਕ ਸੀਮਤ ਹੈ ਜਾਂ ਨਾਰਥ ਇੰਡੀਆ ਤੱਕ ਹੈ, ਉਹਨਾਂ ਦਾ ਵਰਲਡ ਵਾਈਡ ਨਹੀਂ ਹੈ, ਉੱਥੇ ਤੱਕ ਨਹੀਂ ਹੈ। ਅਸੀਂ ਇੱਕ ਬੈਰੀਅਰ ਜਿਹੜਾ ਸੀਗਾ ਉਹਨੂੰ ਹਟਾਇਆ ਕਿ ਇਹਦੇ ਜਿਹੜੇ ਵੀ ਆਰਟਿਸਟ ਹੈ ਇੱਕ ਤਰ੍ਹਾਂ ਇੱਕ ਰੂਫ ਦੇ ਅੰਦਰ ਆ ਕੇ ਇਕੱਠੇ ਹੋ ਜਾਣ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਇੱਧਰ ਗੱਲ ਕੀਤੀ ਹੈ ਬਿਗ FM ਨਾਲ, ਉਹਨਾਂ ਨੇ ਵੀ ਬੜਾ ਅਗਰੈਸਿਵ ਹੋ ਕੇ ਕਿਹਾ ਕਿ ਹਾਂਜੀ ਤੁਸੀਂ ਕਰੋ, ਅਸੀਂ ਇਹਦੇ ਨਾਲ। ਮੇਰੇ ਖਿਆਲ ਹੈ ਜਿੰਨਿਆਂ ਵੀ ਪੰਜ ਬੰਦਿਆਂ ਨੂੰ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਨਾਲ ਹੀ ਜਵਾਬ ਦਿੱਤਾ ਕਿ ਹਾਂਜੀ ਤੁਸੀਂ ਇਹਨੂੰ ਕਰੋ। ਇੱਕ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਇਹ ਡਿਸੀਜਨ ਲਿਆ ਆ, ਪਰ ਮਤਲਬ ਅਸੀਂ ਇਹ ਅਵਾਰਡ ਜਿਹੜਾ ਆ ਵਿਦ ਇਨ ਅਕਤੂਬਰ ਜਾਂ ਨਵੰਬਰ ਦੇ ਵਿੱਚ ਇਹਦੀ ਜਿਹੜੀ ਡੇਟ ਹੈਗੀ ਹੈ, ਉਹ ਸਾਰਾ ਅਨਾਉਂਸ ਹੋ ਜਾਊਗਾ। ਇਹਦੇ ਵਿੱਚ ਜਿਹੜਾ ਬਿਗ ਰੋਲ ਹੈਗਾ ਜਾਂ ਸਭ ਕੁਝ ਹੈ, ਇਵੈਂਟ ਵੈਨਿਊ ਪਾਰਟਨਰ ਦਾ ਨਿਰਵਾਣਾ ਕਲੱਬ ਦਾ ਹੈ। ਜਦੋਂ ਇਹਨਾਂ ਨਾਲ ਗੱਲ ਕੀਤੀ ਹੈ, ਉਹ ਵੀ ਬਹੁਤ ਖੁਸ਼ ਹੋਏ ਕਿ ਪੰਜਾਬੀ ਇਹਦੇ ਨਾਲ ਜੁੜਨ ਦਾ ਇੱਕੋ ਹੀ ਹੈ ਕਿ ਪੰਜਾਬੀ ਕਲਚਰ ਨੂੰ ਬੜਾਵਾ ਮਿਲੇਗਾ। ਇਹਦੇ ਵਿੱਚ ਪੰਜਾਬੀ ਕਲਚਰ ਦਾ ਸਾਰਾ ਕੁਝ।
ਸਰ, ਜੇ ਗੱਲ ਕਰੀਏ ਤਾਂ ਅਵਾਰਡ ਨੂੰ ਲੈ ਕੇ ਅੱਜ ਕੱਲ੍ਹ ਬੜਾ ਉਹ ਚੱਲ ਰਿਹਾ ਕਿ ਪੇਡ ਅਵਾਰਡ ਜਿਹੜੇ ਸੋ ਇਹਦੇ ਬਾਰੇ?
ਹਾਂਜੀ, ਬਿਲਕੁਲ। ਬਹੁਤ ਅੱਛੀ ਗੱਲ ਹੈ। ਤੁਸੀਂ ਅਗਰ ਜੀ ਪੋਰਟਲ ਦੇ ਉੱਤੇ ਜਾਓਗੇ, ਉੱਥੇ ਸਕੋਰਿੰਗ ਹੋ ਰਹੀ ਹੈ, VOTING ਹੋ ਰਹੀ ਹੈ, ਇਹਦੀ ਨੋਮੀਨੇਸ਼ਨ ਆ ਰਹੀ ਹੈ, ਨੋਮੀਨੇਸ਼ਨ ਦੇ ਵਿੱਚ ਫਾਰਮ ਭਰੇ ਜਾ ਰਹੇ ਆ, ਜੋ ਜੋ ਹੈ ਸਾਰਾ ਜੀ ਪੋਰਟਲ ਦੇ ਉੱਤੇ ਜਾ ਰਿਹਾ। ਇਹਦੇ ਜਿਹੜੇ ਅਵਾਰਡ ਦੀ ਲਿਸਟ ਹੈ ਔਰ ਉਹਦੇ ਜਿਹੜੀ ਲਿਸਟ ਦੇ ਜਿਹੜੇ ਪ੍ਰਾਈਜ਼ ਹੈ ਜਾਂ ਕੁਝ ਵੀ ਹੈ, ਉਹ ਸਾਰੇ ਜੀਓ ਦੇ ਹੱਥ ਹੈ।
ਅਵਾਰਡੀ ਦੀ ਜਿਹੜੀ ਸਿਲੈਕਸ਼ਨ ਸਾਰੀ
ਉਹ ਸਾਰੀ ਜੀਓ ਦੇ ਹੱਥ ਹੈ, ਉਹ ਸਾਰੀ ਬੰਬੇ ਹੈ, ਉਹ ਇੰਟਰਨੈਸ਼ਨਲ ਤੇ ਹੈ। ਇੱਥੇ ਆਪਣੇ punjab ਦੇ ਆਰਟਿਸਟ ਨਹੀਂ ਹੈ, ਬਾਲੀਵੁੱਡ ਦੇ ਆਰਟਿਸਟ ਵੀ ਹੈ, ਅਫਰੀਕਾ ਤੋਂ ਵੀ ਹੈ, ਯੂਕੇ ਤੋਂ ਵੀ ਹੈ, ਆਸਟ੍ਰੇਲੀਆ ਤੋਂ ਵੀ ਹੈ। ਸਾਰੇ ਜਿਹੜੇ ਵੀ ਪੰਜਾਬੀ ਕਲਚਰ ਦੇ ਨਾਲ ਰਿਲੇਟਡ ਹੈ, ਪੰਜਾਬੀ ਦੇ ਨਾਲ, ਸੱਭਿਆਚਾਰ ਨਾਲ ਰਿਲੇਟਡ ਹੈ, ਅਲੱਗ-ਅਲੱਗ ਵਰਲਡ ਦੇ ਵਿੱਚ ਜਿੱਥੇ ਵੀ ਬੈਠੇ ਆ, ਉੱਥੇ ਆਏ। ਕੁਛ ਨਾਮ ਰਾਣਾ ਜੀ ਨੇ ਦੱਸਿਆ ਆ। ਕਾਫੀ ਸਾਡੇ ਕੋਲ ਟਾਰਗੇਟ ਹੈ ਕਿ 88 ਆਰਟਿਸਟ ਦਾ, ਲੇਕਿਨ ਸਾਡੇ ਕੋਲ ਕਨਫਰਮੇਸ਼ਨ ਜਿਹੜੀ ਆ 58 ਤੋਂ ਉੱਪਰ ਈਮੇਲ ਤੇ ਆ ਚੁੱਕੀ ਹੈ ਕਿ ਇਹ ਸਾਡੇ ਮਤਲਬ ਕਿ ਜੋ ਵੀ ਸਾਡਾ ਕਨਫਰਮੇਸ਼ਨ ਹੈ, ਉਹ ਆ ਚੁੱਕੀ ਹੈ। ਲੇਕਿਨ ਜਿਹੜੇ ਵੀ ਹੈ, ਜਿਵੇਂ ਪੰਜ ਸਟਾਰ ਹੈ, best director, best actor, best singer ਹੈ, ਬੈਸਟ ਪਲੇਬੈਕ ਸਿੰਗਰ ਹੈ, ਇਹ ਸਾਰੀ ਜਿਹੜੀ ਨੋਮੀਨੇਸ਼ਨ ਹੈ, ਉਹ ਸਾਰੀ ਜ਼ੀਓ ਕੋਲ ਹੈ। ਇੰਟਰਨੈਸ਼ਨਲ ਆਈਕੋਨਿਕ ਅਵਾਰਡ ਕਰਨ ਜਾ ਰਹੇ ਹਾਂ। ਇਹ ਆਪਾਂ ਕੋਈ ਪੋਜ਼ਿਟਿਵ ਲਈਓ, ਕੋਈ punjab ਦਾ ਜਾਂ ਲੁਧਿਆਣੇ ਦਾ ਅਵਾਰਡ ਸ਼ੋਅ ਨਹੀਂ ਹੈ। ਇਹਦੇ ਵਿੱਚ ਜਿਹੜਾ ਵੀ ਪ੍ਰਾਈਜ਼ ਹੈ, ਬੜੇ ਅੱਛਾ ਕੁਐਸਚਨ ਹੈ ਉਹ। ਇਹ ਸਾਰੀ ਜਿਹੜੀ ਨੋਮੀਨੇਸ਼ਨ ਹੈ, ਉਹ ਸਾਰੀ ਜਿਹੜੀ ਸਿਲੈਕਸ਼ਨ ਹੈ, ਉਹ ਜ਼ੀਓ ਦੇ ਹੱਥ ਹੈ, ਆਨਲਾਈਨ ਬਿਲਕੁਲ ਟ੍ਰਾਂਸਪੇਰੈਂਟ।
ਸੋ ਇਹਨਾਂ ਨੂੰ ਓਨਰ ਕਰਨ ਕੌਣ ਆ ਰਿਹਾ?
ਇਹਨਾਂ ਨੂੰ ਆਨਰ ਕਰਨ ਇੰਡੀਆ ਦੇ ਜਿਹੜੇ ਮੇਨ ਵਾਈਸ ਚੇਅਰਮੈਨ ਜੀਓ ਦੇ ਆ ਰਹੇ ਆ, Z5 ਦੇ ਇੰਡੀਆ ਲੈਵਲ ਤੇ ਆ ਰਹੇ ਆ। ਸਾਡੇ ਕੁਝ ਬਿਗ ਕਾਰਪੋਰੇਟ ਨਾਲ ਵੀ ਗੱਲ ਚੱਲੀ ਹੈ, ਮੇਬੀ ਮੈਂ ਨਾਮ ਜਿੱਦਾਂ ਮਹਿੰਦਰਾ ਹੈ ਜਾਂ ਟਾਟਾ ਹੈ, ਮਤਲਬ ਕਿ ਜੋ ਵੀ ਹੈ, ਮੈਂ ਕਨਫਰਮੇਸ਼ਨ ਜਿਨ੍ਹਾਂ ਦੀ ਹੋਏਗੀ ਉਹ ਪਹਿਲੇ ਦਾ ਜਦੋਂ ਵੀ ਡੇਟ ਡਿਕਲੇਅਰ ਹੋਏਗੀ, ਬਕਾਇਦਾ ਆਰਟਿਸਟ ਦੇ ਨਾਮ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਕਾਇਦਾ ਪ੍ਰੈਸ ਮੀਡੀਆ ਨੂੰ ਦੱਸੇ ਜਾਣ, ਜਿਨ੍ਹਾਂ ਚ ਪੰਜ ਛੇ ਦੀਆਂ ਤਾਂ ਆਲਰੇਡੀ ਕਨਫਰਮੇਸ਼ਨ ਆ ਚੁੱਕੀ ਹੈ, ਜਿਹੜੀ ਰਿਟਨ ਦੇ ਵਿੱਚ ਹੈ ਕਿ ਡਨ ਹੈ। 47 ਨੇ ਇੰਟਰਸਟ ਦਿਖਾਇਆ, 58 ਤੱਕ ਸਾਡੇ ਜਿਹੜੇ ਆਰਟਿਸਟ ਹੈ, ਜਿਹਦੇ ਵਿੱਚੋਂ ਸਾਨੂੰ ਥੋੜਾ ਜਿਹਾ ਇਹ ਹੋ ਰਿਹਾ ਕਿ 11 ਜਾਂ 12 ਸਿਰਫ punjab ਦੇ ਆ, ਬਾਕੀ ਸਾਰੇ ਹੀ punjab ਤੋਂ ਬਾਹਰ ਦੇ ਆ। ਸੱਤ ਬੰਦੇ ਤਾਂ ਸਿੱਧੇ ਆਸਟ੍ਰੇਲੀਆ ਦੇ ਆ, ਜਿਹੜੇ ਪੰਜਾਬੀ ਕਲਚਰ ਨਾਲ ਰਿਲੇਟਡ ਆ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਰਿਸ਼ਿਤਾ ਰਾਣਾ, founder of RR Productions, brand ambassador of Crystal Switchgear and vice chairman of Basti Vikas Board. ਅੱਜ ਅਸੀਂ ਆਏ ਸੀ ਨਿਰਵਾਣਾ ਹੋਟਲ 'ਚ International Iconic Awards Bollywood Season 1 ਦੀ ਪ੍ਰੈਸ ਕਾਨਫਰੰਸ ਰਿਲੇਟਡ।
ਇਹ ਪ੍ਰੈਸ ਕਾਨਫਰੰਸ ਅਸੀਂ ਕੀਤੀ ਸੀ ਦੱਸਣ ਨੂੰ ਕਿ ਅਸੀਂ ਇੱਕ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਲੈ ਕੇ ਆ ਰਹੇ ਹਾਂ, ਸਪੈਸ਼ਲੀ ਬਾਲੀਵੁੱਡ ਸੈਲੀਬ੍ਰਿਟੀਜ਼ ਲਈ। ਐਂਡ ਨਾਲ ਹੀ ਇਕੱਲੇ ਬਾਲੀਵੁੱਡ ਸੈਲੀਬ੍ਰਿਟੀਜ਼ ਨਹੀਂ, ਇਹਦੇ ਵਿੱਚ ਸਾਡੇ ਨਾਲ ਬਾਲੀਵੁੱਡ ਤੇ ਇੰਟਰਨੈਸ਼ਨਲ ਆਰਟਿਸਟ ਵੀ ਜੁੜਨ ਜਾ ਰਹੇ ਆ। ਅਸੀਂ ਦੇਖਿਆ ਹੈ ਕਈ ਸਾਡੇ ਬਾਲੀਵੁੱਡ ਅਵਾਰਡਸ ਹੁੰਦੇ ਆ ਸਾਡੇ punjab ਦੇ ਵਿੱਚ, ਮੋਹਾਲੀ, ਚੰਡੀਗੜ੍ਹ, ਲੇਕਿਨ ਇੱਕ ਐਸਾ ਅਵਾਰਡ ਨਾਈਟ ਜਿਹਦੇ ਵਿੱਚ ਬਾਲੀਵੁੱਡ ਦੇ ਉਹ ਸੈਲੀਬ੍ਰਿਟੀਜ਼ ਵੀ ਸ਼ਾਮਿਲ ਹੋਣਗੇ ਜਿਨ੍ਹਾਂ ਦਾ ਬੈਕਗ੍ਰਾਉਂਡ ਪਿੱਛੋਂ ਪੰਜਾਬੀ ਸੀ, ਲੇਕਿਨ ਅੱਜ ਉਹ ਕੰਮ ਬਾਲੀਵੁੱਡ ਦੇ ਵਿੱਚ ਕਰ ਰਹੇ ਆ। ਸਾਡੇ ਕੋਲ ਇੱਦਾਂ ਦੇ ਬਹੁਤ ਆਰਟਿਸਟ ਨੇ ਜਿਹੜੇ ਬਿਲੋਂਗ punjab ਤੋਂ ਕਰਦੇ ਨੇ, ਲੇਕਿਨ ਅੱਜ ਬਾਲੀਵੁੱਡ 'ਚ ਕੰਮ ਕਰ ਰਹੇ ਆ। ਤਾਂ ਬੇਸਿਕਲੀ ਅਸੀਂ ਉਹਨਾਂ ਨੂੰ ਵੀ ਇੱਕ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਦੇ ਥਰੂ ਇੱਕ ਜਗ੍ਹਾ ਤੇ ਇਕੱਠਾ ਕਰਨਾ ਚਾਹੁੰਦੇ ਹਾਂ ਤੇ ਉਹਨਾਂ ਨੂੰ ਅਵਾਰਡ ਦੇ ਥਰੂ ਇੱਕ ਸਨਮਾਨ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੇ punjab ਦਾ ਨਾਮ ਇੰਨੀ ਜਗ੍ਹਾ ਰੋਸ਼ਨ ਕੀਤਾ ਹੈ, ਨੈਸ਼ਨਲ ਲੈਵਲ ਤੇ ਰੋਸ਼ਨ ਕੀਤਾ ਹੈ ਜਾਂ ਇੰਟਰਨੈਸ਼ਨਲ ਲੈਵਲ ਤੇ ਰੋਸ਼ਨ ਕੀਤਾ ਹੈ। ਅੱਜ ਦੇ ਜੋ ਸਾਡੇ ਪੰਜਾਬੀ ਆਰਟਿਸਟ ਨੇ, ਉਹ ਪੂਰੇ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਏ ਨੇ ਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਉਹਨਾਂ ਦਾ ਜਿਹੜਾ ਆਪਾਂ ਸਨਮਾਨ ਕਰਨਾ ਉਸ ਲੈਵਲ ਤੱਕ ਕਰੀਏ। ਐਂਡ ਇਸ ਲੈਵਲ ਨੂੰ ਲਿਆਉਣ ਲਈ ਸਾਡੀ ਸਭ ਤੋਂ ਜ਼ਿਆਦਾ ਹੈਲਪ ਕ੍ਰਿਸਟਲ ਸਵਿਚ ਗੇਅਰ ਨੇ ਕੀਤੀ ਹੈ, ਨਾਲ ਹੀ Z5 ਜੁੜ ਗਿਆ ਸਾਡੇ ਨਾਲ, ਨਾਲ ਹੀ ਜੀਓ ਤੇ ਬਿਗ FM ਜਿਹੜਾ ਸਾਨੂੰ ਸਪੋਰਟ ਕਰ ਰਿਹਾ ਹੈ ਇਸ ਅਵਾਰਡ ਨਾਈਟ ਨੂੰ ਇੰਨੇ ਵੱਡੇ ਲੈਵਲ ਤੇ ਲੈ ਕੇ ਜਾਣ ਲਈ। Thank you.
ਮੈਂ ਕਦੋਂ ਹੋ ਰਿਹਾ, ਕੌਣ ਕੌਣ ਆ ਰਿਹਾ?
ਇਹਦੇ 'ਚ ਮੈਂ ਡੇਟ ਜਿਹੜੀ ਹੈ ਟੂ ਬੀ ਅਨਾਉਂਸਡ ਹੈ, ਵਿਦਇਨ 2 ਟੂ 3 ਡੇਜ਼ ਅਸੀਂ ਅਨਾਉਂਸ ਕਰਨ ਜਾ ਰਹੇ ਹਾਂ। ਇਹਦੇ 'ਚ ਬਾਲੀਵੁੱਡ ਦੇ ਸਾਰੇ ਸੈਲੇਬਸ ਹੈ, ਬਾਲੀਵੁੱਡ ਦੇ ਵੀ ਉਹ ਸੈਲੀਬ੍ਰਿਟੀਜ਼ ਆ ਰਹੇ ਜਾਂ ਆਰਟਿਸਟ ਆ ਰਹੇ ਨੇ ਜਿਹੜੇ ਪਿਛਲਾ ਉਹਨਾਂ ਦਾ ਬੈਕਗ੍ਰਾਉਂਡ punjab ਦਾ ਹੈ ਤੇ ਆਪਣੇ ਆਪਣੇ ਫੀਲਡ ਦੇ ਵਿੱਚ ਉਹ ਬਹੁਤ ਅਚੀਵਮੈਂਟਸ ਲੈ ਚੁੱਕੇ ਨੇ, ਲਾਈਕ ਬਾਲੀਵੁੱਡ ਦੇ ਵਿੱਚ ਕੰਮ ਕਰ ਚੁੱਕੇ ਨੇ। ਉਹਦੇ ਨਾਲ ਨਾਲ ਇਕੱਲਾ ਇਹ ਹੀ ਨਹੀਂ, ਆਪਾਂ ਇੰਟਰਨੈਸ਼ਨਲ ਆਰਟਿਸਟ ਲੈ ਕੇ ਆ ਰਹੇ ਹਾਂ ਆਪਣੀ ਇਸ ਅਵਾਰਡ ਨਾਈਟ ਤੇ, because International Iconic Awards means ਅੰਤਰਰਾਸ਼ਟਰੀ, ਅਸੀਂ ਇਹਨੂੰ ਉਸ ਲੈਵਲ ਤੇ ਲੈ ਕੇ ਜਾ ਰਹੇ ਹਾਂ। ਇੰਟਰਨੈਸ਼ਨਲੀ ਵੀ ਸਾਡੇ ਕੁਝ ਆਰਟਿਸਟ ਆ ਰਹੇ ਆ, ਤੰਜ਼ਾਨੀਅਨ ਰੈਪਰ ਜਿੱਦਾਂ ਦੱਸਿਆ ਸੀਗਾ, ਉਹ ਆ ਰਹੇ ਨੇ। ਤਾਂ ਮਤਲਬ ਅਲੱਗ-ਅਲੱਗ ਫੀਲਡ ਤੋਂ ਆਪਾਂ ਲੈ ਕੇ ਆ ਰਹੇ ਆਰਟਿਸਟ।
ਕਲੀਅਰ ਨਹੀਂ ਕਰ ਰਹੇ ਤੁਸੀਂ ਵੀ ਕੌਣ ਆ ਰਹੇ ਨੇ, ਕਲੀਅਰ ਤਾਂ ਕਰ ਦਿਓ।
ਮੈਂ ਜਿੱਦਾਂ ਹੁਣ ਦੇਖੋ, ਸਾਡੇ ਕੋਲ ਕਿੰਨੇ ਸਾਰੇ ਨਾਮ ਆ, we have lot of list ਦੇ ਨਾਮ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਨਾਮ ਨੇ ਤੇ ਇਕੱਲੇ ਇਕੱਲੇ ਦਾ ਮੈਂ ਨਹੀਂ ਦੱਸ ਸਕਦੀ, ਲੇਕਿਨ ਹਾਂ, ਕੁਝ ਨਾਮ ਮੈਂ ਦੱਸ ਸਕਦੀ ਹਾਂ। ਬਾਲੀਵੁੱਡ ਤੋਂ ਹੁਣ ਦੇਖੋ ਸਨੀ ਲਿਓਨ ਜੀ ਵੀ ਆ ਰਹੇ ਆ ਸਾਡੇ ਇਵੈਂਟ ਦੇ ਵਿੱਚ, ਉਹਨਾਂ ਦੀ ਵੀ ਕੰਫਰਮੇਸ਼ਨ ਆ ਗਈ ਹੈ। ਦੋ ਤਿੰਨ ਆਰਟਿਸਟ ਹੈ ਜਿਹੜੇ ਤੁਹਾਡੇ ਲਈ ਸਰਪ੍ਰਾਈਜ਼ ਰੱਖੇ ਹੋਏ ਆ। ਤੇ ਉਸ ਤੋਂ ਬਾਅਦ ਇੰਟਰਨੈਸ਼ਨਲੀ ਵੀ ਸਾਡੇ ਇੱਕ ਰੈਪਰ ਨੇ, ਉਹਨਾਂ ਨੇ ਆਪਣੇ ਇੰਡੀਆ ਦੇ ਨਾਲ ਨੋਰਾ ਜੀ ਨਾਲ ਕੰਮ ਕੀਤਾ ਹੋਇਆ। So we are working to have him in this place.
ਠੀਕ ਹੈ, thank you.
ਬਹੁਤ ਵਧੀਆ ਲੱਗ ਰਿਹਾ। ਜਿਵੇਂ ਕਿ ਹੁਣੇ ਮੈਂ ਪਹਿਲਾਂ ਕਹਿ ਚੁੱਕੀ ਹਾਂ ਕਿ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਨਾ ਜਿਹੜਾ ਟਾਈਟਲ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਟਾਈਟਲ ਹੈ ਤੇ ਇਹ ਅਵਾਰਡਸ ਫਸਟ ਟਾਈਮ punjab ਦੇ ਵਿੱਚ ਹੋ ਰਿਹਾ। ਸੋ ਇਹ ਸਾਡੇ ਪੰਜਾਬੀ ਇੰਡਸਟਰੀ ਦੇ ਲਈ, ਸਾਡੇ ਸਾਰਿਆਂ ਦੇ ਲਈ ਬਹੁਤ ਵੱਡੀ ਪ੍ਰਾਊਡ ਵਾਲੀ ਗੱਲ ਹੈ ਔਰ thanks ਕਰਨਾ ਚਾਹਾਂਗੀ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਦੀ ਜਿੰਨੀ ਵੀ ਟੀਮ ਹੈ ਕਿ ਉਹਨਾਂ ਨੇ ਇਹ ਉਪਰਾਲਾ ਇੱਥੇ ਵੀ punjab ਦੇ ਵਿੱਚ ਵੀ ਸ਼ੁਰੂ ਕੀਤਾ ਔਰ ਜਿੰਨੇ ਵੀ ਨੋਮੀਨੇਟ ਹੋਇਆ, ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਕਿ ਕਾਫੀ ਸਾਰੇ ਆਰਟਿਸਟ punjab ਤੋਂ ਨੋਮੀਨੇਟ ਹੋਏ ਆ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ, ਮੈਂ ਵੀ ਹੋਈ ਹਾਂ। ਸੋ ਜਿੰਨੇ ਵੀ ਨੋਮੀਨੇਟ ਹੋਏ ਆ, ਉਹਨਾਂ ਸਾਰਿਆਂ ਨੂੰ ਆਲ ਦਾ ਵੈਰੀ ਬੈਸਟ। ਜਿਹੜੇ ਵੀ ਡਿਜ਼ਰਵ ਕਰਦੇ ਹੋਣਗੇ ਇਸ ਅਵਾਰਡ ਨੂੰ, ਉਹਨਾਂ ਨੂੰ ਮਿਲੇਗਾ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਅੱਜ ਆ ਕੇ।